ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਮੇਰੇ ਨਾਲ ਰੁਲਦੂ ਸਿੰਘ ਮਾਨਸਾ ਜੀ ਨੇ, ਜਿਹੜੇ ਬਹੁਤ ਵਾਰ ਹਾਊਸ ਅਰੈਸਟ ਤੇ ਵੀ ਇੰਨੇ ਦਿਨ ਹੀ ਰਹਿ ਚੁੱਕੇ ਨੇ। ਅੱਛਾ, ਐਸਕੇਐਮ ਅੱਜ ਮੀਟਿੰਗ ਕਰਕੇ ਹਟਿਆ, ਹਾਲਾਂਕਿ ਪ੍ਰੈਸ ਕਾਨਫਰੰਸ ਕੀਤੀ ਆ, ਤੁਸੀਂ ਗੱਲਾਂ ਬਾਤਾਂ ਸਿੱਧੀਆਂ ਕਰ ਦਿੱਤੀਆਂ। ਇੱਕ ਸਵਾਲ ਸਾਨੂੰ ਵੀ ਬਾਰ-ਬਾਰ ਲੋਕੀ ਪੁੱਛਦੇ ਆ, ਸ਼ਾਇਦ ਤੁਹਾਨੂੰ ਵੀ ਪੁੱਛਦੇ ਹੋਣਗੇ ਕਿ ਮੰਗਾਂ ਉਹੀ ਨੇ ਜਿਹੜੀਆਂ ਤੁਸੀਂ ਸ਼ੁਰੂ ਕੀਤੀਆਂ ਸੀ, ਜਿਨ੍ਹਾਂ ਨੂੰ ਤੁਸੀਂ ਪੂਰਾ ਕਰਵਾਉਣ ਦੇ ਨਾਲ ਉਹਨਾਂ ਤੋਂ ਲਿਖਵਾ ਕੇ ਲਿਆਏ ਸੀ ਵੀ ਐਮਐਸਪੀ ਹੋਏਗਾ, ਉਹ ਮੰਨੇ ਵੀ ਸੀ ਥੋੜਾ ਬਹੁਤਾ, ਤੇ ਉਹੀ ਮੰਗਾਂ ਲੈ ਕੇ ਹੁਣ ਉਹ ਦੁਬਾਰਾ ਵਾਪਸ ਗਏ ਨੇ ਜਿਹੜੇ ਜਿਹੜੀਆਂ ਜਥੇਬੰਦੀਆਂ ਗਈਆਂ ਨੇ। ਹੁਣ ਉਹਨਾਂ ਦੇ ਉੱਤੇ ਤਸ਼ੱਦਦ ਇਦਾਂ ਹੋਣ ਡਿਆ ਜਿਵੇਂ ਇਜ਼ਰਾਈਲ ਦੇ ਬਾਰਡਰ ਦੇ ਉੱਤੇ ਆ। ਹਾਲਾਂਕਿ ਤੁਹਾਡੀਆਂ ਟੂਨਾਂ ਤੋਂ ਇਹ ਲੱਗਦਾ ਵੀ ਤੁਸੀਂ ਕਿਤੇ ਨਾ ਕਿਤੇ ਸੋਚਦੇ ਆ ਵੀ ਤੁਹਾਨੂੰ ਜਾਣਾ ਚਾਹੀਦਾ ਕਿਉਂਕਿ ਲੋਕੀ ਇਹ ਚਾਹੁੰਦੇ ਆ। ਸਿੱਧਾ ਸਿੱਧਾ ਦੱਸਿਓ, ਕਿਉਂਕਿ ਕੋਈ ਵਾਲ ਵਿੰਗ ਨਾ ਪਾਇਓ ਕਿ ਜਾਣਾ ਚਾਹੀਦਾ ਜਾਂ ਨਹੀਂ ਚਾਹੀਦਾ।
ਮੇਰੀ ਗੱਲ ਸੁਣੋ, ਇੱਕ ਜਦੋਂ ਆਪਾਂ ਅੰਦੋਲਨ ਜਿੱਤ ਕੇ ਆਏ ਆ, ਉਦੋਂ ਮੰਨ ਲਓ ਦੋ ਥੜੇ ਬਣ ਗਏ ਪੰਜਾਬ 'ਚ।
ਹਾਂਜੀ,
ਅਸੀਂ ਇਲੈਕਸ਼ਨ ਲੜ ਲਈ, ਕੁਛ ਬੰਦੇ ਇਲੈਕਸ਼ਨ ਨਹੀਂ ਲੜੀ। ਜੇ ਸਾਨੂੰ ਚਾਰ ਮਹੀਨਿਆਂ ਲਈ ਮਤਲਬ ਸਸਪੈਂਡ ਕੀਤਾ ਗਿਆ, ਅਸੀਂ ਉੱਨੀ ਜਥੇਬੰਦੀਆਂ ਨੂੰ, ਅਸੀਂ ਚਾਰ ਮਹੀਨਿਆਂ ਬਾਅਦ ਗਏ ਜੀ, ਸਾਨੂੰ ਮਤਲਬ ਬਹਾਲ ਕਰੋ, ਸਾਡੀ ਸਜ਼ਾ ਪੂਰੀ ਹੋ ਗਈ।
ਹੂੰ ਹੂੰ
ਸਾਰੇ ਲੀਡਰ ਮੰਨ ਗਏ ਤੇ ਡੱਲੇਵਾਲ ਨਹੀਂ ਮੰਨਿਆ, ਕਹਿੰਦਾ ਜੇ ਇਹ ਆਉਣਗੇ ਤਾਂ ਮੈਂ ਬਾਹਰ ਜਾਊਂ। ਉਹਨੇ ਬਾਹਰ ਜਾ ਕੇ ਕਬਜ਼ਾ ਅੱਡ ਮੋਰਚਾ ਬਣਾ ਲਿਆ ਗੈਰ ਸਿਆਸੀ, ਠੀਕ ਹੈ ਨਾ ਗੱਲ, ਉਹ ਅੱਡ ਚੱਲਦਾ ਉਦੋਂ ਦਾ। ਇਹ ਜਿਹੜੀਆਂ ਅਸੀਂ ਬੱਤੀ ਜਥੇਬੰਦੀਆਂ ਲੜ ਕੇ ਆਈਆਂ ਤੀਆਂ, ਉਹ ਸਿਰਫ ਸਾਡੇ ਚੋਂ ਚਾਰ ਜਥੇਬੰਦੀਆਂ ਬਾਹਰ ਗਈਆਂ, ਡੱਲੇਵਾਲ, ਸਰਜੀਤ, ਸੰਘਾ ਤੇ ਸਰਸਾ।
ਹੂੰ ਸਰ ਹਾਂ
ਹਾਂ, ਦੂਜਾ ਹੋਰ ਨਵੀਆਂ ਰਲੀਆਂ ਉਹਨਾਂ ਦੇ ਨਾਲ। ਜੇ ਮਤਲਬ ਜੇ ਸਾਨੂੰ ਦੁੱਖ ਹੈ ਵੀ ਕਿਸਾਨਾਂ ਤੇ ਲਾਠੀਚਾਰਜ ਕੀਤਾ, ਕਿਸਾਨਾਂ ਤੇ ਕੁੱਟਮਾਰ ਕੀਤੀ ਹੈ, ਗੋਲੀਆਂ ਚਲਾਈਆਂ, ਤਾਂ ਹੀ ਅਸੀਂ ਕੱਲ੍ਹ ਦਾ ਪ੍ਰੋਗਰਾਮ ਦਿੱਤਾ ਨਾ, ਤਾਂ ਹੀ ਮਤਲਬ ਅਸੀਂ ਕੱਲ੍ਹ ਨੂੰ ਮਤਲਬ ਤਿੰਨ ਚਾਰ ਘੰਟਿਆਂ ਲਈ ਟਿਊਬਵੈੱਲ ਫਰੀ ਕਰ ਰਹੇ ਹਾਂ, ਕੱਟਣ ਨਹੀਂ ਦੇ।
ਹੂੰ ਜੀ।
ਇਹੀ ਗੱਲ ਹੈ ਨਾ। ਹੁਣ ਬਿਨਾਂ ਸੱਦੇ ਬੁਲਾ ਜਾਵੇ ਉਹ ਬੰਦਾ ਮੂਰਖ ਹੁੰਦਾ।
ਪਰ ਭਰਾਵਾਂ ਦੀ ਲੜਾਈ ਤੇ ਬਹੁਤ ਵਾਰ ਬੜੀ ਹੋ ਜਾਂਦੀ ਆ, ਇੱਕ ਵੱਢ ਟੁੱਕ ਹੋ ਜਾਂਦਾ। ਜਦੋਂ ਭਰਾ ਦੇ ਉੱਤੇ ਵਾਰ ਹੁੰਦਾ, ਭਰਾ ਦੀ ਮੌਤ ਤੱਕ ਤੇ ਆ ਜਾਂਦੀ ਆ, ਫਿਰ ਭਰਾ ਸੋਚਦਾ ਨਹੀਂ ਆ ਵੀ ਮੈਨੂੰ ਸੱਦਾ ਆਵੇ।
ਨਹੀਂ, ਮੈਂ ਸਾਰੀ ਪ੍ਰੈਸ ਗੱਲ ਕਰਦਾ ਵੀ ਜੇ ਵੱਡਾ ਹਮਲਾ ਕਰਤਾ ਸਰਕਾਰ ਨੇ, ਬਾਕਾਇਦੇ ਅਸੀਂ ਮਤਲਬ ਬਿਲਕੁਲ ਫਿਰ ਵਿਚਾਰਾਂਗੇ ਵੀ ਨਹੀਂ। ਜਿੰਨਾ ਸਰਕਾਰ ਨੇ ਕਰਿਆ ਉਹਨਾਂ ਵਿਰੋਧ ਅਸੀਂ ਕਰਤਾ, ਤੁਹਾਡੇ ਸਾਹਮਣੇ ਉਹਨਾਂ ਵਿਰੋਧ ਅਸੀਂ ਕਰਤਾ।
ਹੂੰ
ਕੱਲ੍ਹ ਨੂੰ ਪ੍ਰੋਗਰਾਮ ਹੈ, ਅਠਾਰਾਂ ਦੀ ਮੀਟਿੰਗ ਫੇਰ ਹੈ, ਜੇ ਸਰਕਾਰ ਨਾ ਲੋਟ ਆਈ ਫਿਰ ਅਸੀਂ ਅਗਲਾ ਐਕਸ਼ਨ ਦੇਵਾਂਗੇ, ਇਹੀ ਹੈ।
ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਲਈ। ਅੱਛਾ, ਸਵਾਲ ਤੇ ਇਹੀ ਆ ਵੀ ਸਰਕਾਰ ਇੰਨਾ ਤਸ਼ੱਦਦ ਕਰੀ ਜਾਂਦੀ ਹੈ, ਇਹ ਆਪਣੇ ਗੁੱਸੇ ਗਿਲੇ ਲੈ ਕੇ ਬੈਠੇ ਨੇ, ਇਹਨਾਂ ਨੂੰ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ? ਹਾਲਾਂਕਿ ਗਲਤੀ ਇਹਨਾਂ ਦੀ ਹੈ ਕਿਉਂਕਿ ਇਹ ਸਿਆਸੀ ਧੜੇ ਹੋ ਗਏ ਸੀ। ਇਹਨਾਂ ਨੇ ਪਹਿਲਾਂ ਕਿਹਾ ਸੀ ਅਸੀਂ ਸਿਆਸਤ ਦੇ ਨਾਲ ਮਤਲਬ ਨਹੀਂ ਰੱਖਣਾ। ਚਲੋ ਇਹ ਦੇਖਣਾ ਹੋਏਗਾ ਕਿਉਂਕਿ ਦਿੱਲੀ ਤੇ ਜੇ ਸ਼ੰਭੂ ਜਾਂ ਖਨੌਰੀ ਕਹਿ ਲਈਏ, ਜਿਹੜਾ ਸਿੰਘੂ ਤੱਕ ਜਾਣ ਦਾ ਰਸਤਾ ਆ, ਉਹ ਐਂ ਲੱਗਦਾ ਕਿ ਬਹੁਤ ਹੀ ਘਾਤਕ ਹੋ ਗਿਆ। ਫਿਲਹਾਲ ਇਹ ਪੂਰਾ ਹੋਏਗਾ ਕਿ ਨਹੀਂ ਹੋਏਗਾ ਇਹ ਤਾਂ ਸਮਾਂ ਦੱਸੇਗਾ, ਪਰ ਐਸਕੇਐਮ ਜਿਹੜਾ ਆ ਉਹ ਦੋ ਮਨ ਬਣਾਈ ਬੈਠਾ ਹੈ, ਇਹ ਪਤਾ ਲੱਗਣ ਡਿਆ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਜਲੰਧਰ ਤੋਂ।